ਇਸ ਤਰ੍ਹਾਂ ਟ੍ਰੇਸ ਕੀਤਾ ਗਿਆ ਤੇ ਕਿੰਨੇ ਅਰੋਪੀ ਦੇ ਘਲਾਗੋਨ ਨੂੰ ਮਾਮਲਾ ਦਰਜ ਕੀਤਾ ਗਿਆ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜੱਦਵ ਜੀ ਆਈਪੀਐਸ ਸ਼੍ਰੀ ਹਰਚਰਨ ਸਿੰਘ ਭੁੱਲਰ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅਨਸਰਾਂ ਨੂੰ ਨਤ ਪਾਉਣ ਦੇ ਸਬੰਧ ਦੇ ਵਿੱਚ ਚਲਾਈ ਗਈ ਮੁਹਿੰਮ ਨੂੰ ਲੈ ਕੇ ਇੱਕ ਅਸੀਂ ਜਿਹੜਾ ਤਲਵੰਡੀ ਪੁਲਿਸ ਵੱਲੋਂ ਇੱਕ ਬਲਾਈਂਡ ਮਰਡਰ ਨੂੰ ਜਿਹੜਾ ਹੈਗਾ ਉਹ ਟ੍ਰੇਸ ਕੀਤਾ ਹੈਗਾ ਇਹਦਾ ਇਸ ਤਰ੍ਹਾਂ ਹੈਗਾ ਇਹ ਮਿਤੀ 19 12 21 ਨੂੰ ਚਸਵਿੰਦਰ ਸਿੰਘ ਨੇ ਇੱਕ ਜਿਹੜੇ ਹੈਗੀ ਹੈ ਇਹਦੇ ਭੇٹے ਦੀ ਜਿਹੜੀ ਹੈਗੀ ਹੈ ਜਗਸੀਰ ਸਿੰਘ ਦੀ ਜਿਹੜੀ ਹੈਗੀ ਹੈ ਮੌਤ ਹੋਈ ਸੀਗੀ ਰਾਤ ਸਮੇਂ ਤੇ ਬਹਿਮਨ ਜਸਾ ਸਿੰਘ ਵਾਲੇ ਪਿੰਡ ਉਥੇ ਜਿਹੜਾ ਇਹਦਾ ਮੋਟਰਸਾਈਕਲ ਜਿਹੜਾ ਹੈਗਾ ਤੇ ਇਹਦੀ ਡੈੱਡ ਬਾਡੀ ਉਥੋਂ ਮੌਕੇ ਤੋਂ ਮਿਲੀ ਸੀਗੀ ਜਿਹਦੇ ਸਵਾਨ ਚ ਕਾਰਵਾਈ ਕਰਦੇ ਹੋਏ 174 ਦੀ ਕਾਰਵਾਈ ਕਰਦੇ ਹੋਏ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਇਹਦੀ ਜਿਹੜੀ ਹੈਗੀ ਆ ਉਦੋਂ ਮਤਲਬ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਸੀ 74 ਦੀ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਜਸਵਿੰਦਰ ਸਿੰਘ ਨੇ ਕੁਝ ਸਮੇਂ ਬਾਅਦ ਦਰਖਾਸਤਾਂ ਜਿਹੜੀਆਂ ਸ਼ੁਰੂ ਕਰਤੀਆਂ ਵੀ ਜਿਹੜੀ ਉਹਦੇ ਲੜਕੇ ਦੀ ਮੌਤ ਜਿਹੜੀ ਹੈਗੀ ਆ ਉਹ ਸ਼ੱਕੀ ਹੈ ਉਦੋਂ ਹਾਂ ਦਾ ਸਾਬ ਮੰਨਣਾ ਗਿਆ ਸੀ ਪਰ ਉਦੋਂ 174 ਦੀ ਕਾਰਵਾਈ ਕੀਤੀ ਸੀਗੀ ਵੀ ਜਿਹੋ ਜਿਹਾ ਜਿਹੜਾ ਹੈਗਾ ਮੌਕਾ ਹੋਊਗਾ ਜਾਂ ਜਿਸ ਤਰ੍ਹਾਂ ਦੇ ਬਿਆਨ ਹੋਣਗੇ ਕਿਉਂਕਿ ਉਦੋਂ ਹਾਲ ਦੀ ਘੜੀ ਉਹਨਾਂ ਨੇ ਕੋਈ ਬਿਆਨ ਨਹੀਂ ਸੀ ਲਿਖਾਇਆ ਐਬੀ ਤੇ ਉਹਦੇ ਤੇ ਫਿਰ ਜਿਹੜਾ ਹੈਗਾ ਉਹਨੇ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਜਿਦੇ ਤੇ ਸੀਨੀਅਰ ਅਫਸਰਾਂ ਵੱਲੋਂ ਪੜਤਾਲ ਕਰਨ ਤੋਂ ਬਾਅਦ ਜਿਹੜਾ ਹੈਗਾ ਇੱਕ ਮੁਕੱਦਮਾ ਨੰਬਰ 39 ਮਿਤੀ 4/3/22 ਅੰਡਰ ਸੈਕਸ਼ਨ 304ਏ 279 ਆਈਪੀਸੀ ਜਿਹੜਾ ਹੈਗਾ ਅਨ ਨਾਮਾਲੂਮ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਸੀਗਾ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹ ਜਿਹੜਾ ਮਰਨ ਵਾਲੇ ਦੇ ਪਿਤਾ ਦੀ ਜਿਹੜੀ ਹੈਗੀ ਹੈ ਫਿਰ ਨਹੀਂ ਤਸੱਲੀ ਹੋਈ ਹੈਗੀ ਉਹਨੇ ਜਿਹੜੀਆਂ ਹੈਗੀਆਂ ਉਹ ਦਰਖਾਸਤਾਂ ਦੇਣੀਆਂ ਜਾਰੀ ਰੱਖੀਆਂ ਤੇ ਜਿਹੜਾ ਕਹਿੰਦਾ ਸੀਗਾ ਵੀ ਮੇਰੇ ਬੇਟੇ ਦੀ ਮੌਤ ਜਿਹੜੀ ਹੈਗੀ ਹੈ ਸ਼ੱਕੀ ਹਾਲਾਤਾਂ ਚ ਹੋਈ ਹੈ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲਿਆ ਤੇ ਮੈਨੂੰ ਵੀ ਵਾਰ-ਵਾਰ ਮਿਲਦਾ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਸੀਗਾ ਵੀ ਸਖਤੀ ਨਾਲ ਜਿਹੜਾ ਹੈਗਾ ਇਹਦੀ ਤਫਤੀਸ਼ ਕਰਦੇ ਹੋਏ ਜਿਹੜਾ ਹੈਗਾ ਮੁਖ ਅਫਸਰ ਸਾਹਿਬ ਨੂੰ ਵੀ ਕਿਹਾ ਸੀਗਾ ਮੈਡਮ ਸਰਬਜੀਤ ਕੌਰ ਨੂੰ ਵੀ ਇਹਦੀ ਤਫਤੀਸ਼ ਕਰਕੇ ਜਿਹੜੀ ਹੈਗੀ ਹੈ ਇਹ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ ਜਾਵੇ ਜਾਂ ਇਹਦੇ ਅਸਲੀ ਹਾਲਾਤਾਂ ਤੋਂ ਜਿਹੜਾ ਹੈਗਾ ਉਹ ਪਤਾ ਲਗਾਇਆ ਜਾਵੇ ਤੇ ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਇਨਸਪੈਕਟਰ ਸਰਵਜੀਤ ਕੌਰ ਅਤੇ ਇਹਨਾਂ ਦੀ ਸਾਰੀ ਟੀਮ ਨੇ ਤੇ ਤਲਵੰਡੀ ਪੁਲਿਸ ਨੇ ਜਿਹੜਾ ਹੈਗਾ ਇਹ ਇੱਕ ਬਲਾਈਂਡ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ ਤੇ ਹੁਣ ਇਹ ਇਹਦਾ ਜਿਹੜਾ ਮੇਨ ਦੋਸ਼ੀ ਹੈਗਾ ਜਿਨੇ ਇਹ ਮਰਡਰ ਕੀਤਾ ਸੀਗਾ ਉਹ ਲਖਵੀਰ ਸਿੰਘ ਉਰਫ ਲੱਖੀ ਸਿੰਘ ਉਰਫ ਲਖਵਿੰਦਰ ਸਿੰਘ son of ਜਗਜੀਤ ਸਿੰਘ ਜੱਗਾ ਬਹਿਮਨ ਜਸੇ ਦਾ ਇਹ ਰਹਿਣ ਵਾਲਾ ਹੈਗਾ ਤੇ ਇਹਨੇ ਜਿਹੜਾ ਹੈਗਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਕਰ ਲਈ ਗਈ ਹੈਗੀ ਹੈ ਤੇ ਇਹਨੇ ਜਿਹੜਾ ਹੈਗਾ ਆਪਣੇ ਮੁੱਢਲੇ ਬਿਆਨਾਂ ਦੇ ਮੁੱਢਲੀ ਪੁੱਛਗਿੱਛ ਤੇ ਮੰਨਿਆ ਹੈਗਾ ਵੀ ਇਹਨੇ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਕੁਝ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਤੇ ਕੁਝ ਵਿਅਕਤੀਆਂ ਦੇ ਕਹਿਣ ਤੇ ਕੀਤਾ ਤੇ ਉਹਨਾਂ ਦੇ ਬਾਰੇ ਜਿਹੜਾ ਹੈਗਾ ਹਾਲੇ ਪਤਾ ਕੀਤਾ ਜਾ ਰਿਹਾ ਹੈ ਇਹਦੇ ਇਹਦਾ ਰਿਮਾਂਡ ਲੈ ਕੇ ਜਿਹੜਾ ਹੈਗਾ ਅੱਗੇ ਤੋਂ ਉਹਨਾਂ ਬੰਦਿਆਂ ਬਾਰੇ ਵੀ ਪਤਾ ਕਰਕੇ ਤੇ ਉਹਨਾਂ ਬੰਦਿਆਂ ਨੂੰ ਵੀ ਸੁਰੱਖਾਂ ਦੇ ਮਗਰ ਜਿਹੜਾ ਹੈਗਾ ਧੱਕਿਆ ਜਾਵੇਗਾ ਕੀ ਕਾਰਨ ਸਰ ਮਰਡਰ ਦਾ ਕੰਮ ਕੀ ਹੈ ਇਹਦੇ ਚ ਮੁੱਢਲੀ ਤਫਤੀਸ਼ ਚ ਦੇਖੋ ਇਹ ਹਲੇ ਨੇ ਇਹੀ ਦੱਸਿਆ ਹੈਗਾ ਵੀ ਕੁਝ ਬੰਦਿਆਂ ਨੇ ਮਤਲਬ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਅਸੀਂ ਰਲ ਕੇ ਕੀਤਾ ਤੇ ਕਹਿ ਕੇ ਕਰਾਇਆ ਤੇ ਇਹਨੇ ਹਲੇ ਉਹ ਵਜ੍ਹਾ ਜਿਹੜੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਹਲੇ ਤਫਤੀਸ਼ ਨੂੰ ਧਿਆਨ ਚ ਰੱਖਦੇ ਹੋਏ ਕਿਉਂਕਿ ਇਹਦੇ ਨਾਲ ਜਿਹੜਾ ਹੈ ਦੋਸ਼ੀਆਂ ਨੂੰ ਫਾਇਦਾ ਮਿਲ ਸਕਦਾ ਤੇ ਉਹ ਤੁਹਾਨੂੰ ਬਾਅਦ ਚ ਅਸੀਂ ਦੱਸਾਂਗੇ ਆਪਣਾ ਜਿਹੜਾ ਕਤਲ ਕਰਾਂ ਉਹ ਦੇ ਸ਼ਕਾਪਤੀ ਜਿਸੀ ਨੇ ਜਿਹੜਾ ਕਤਲ ਕੀਤਾ ਸੀਗਾ ਨਹੀਂ ਉਹ ਇਹਦਾ ਕੁਝ ਨਹੀਂ ਲੱਗਦਾ ਹੈਗਾ ਇਹ ਤਾਂ ਪਿੱਛੇ ਦੇ ਰਹਿਣ ਵਾਲਾ ਸੀਗਾ ਜਿਹੜਾ ਮੇਨ ਦੋਸ਼ੀ ਅਸੀਂ ਫੜਿਆ ਹੈਗਾ ਹਾਲੇ ਤੇ ਉਹ ਅੱਗੇ ਹਾਲੇ ਤਫ਼ਤੀਸ਼ ਹੈਗੀ ਹੈ ਉਹ ਤਫ਼ਤੀਸ਼ ਤੇ ਵਿੱਚ ਦੇਖਾਂਗੇ ਕੀ ਅੱਗੇ ਆਉਂਦਾ ਹੈਗਾ ਫਾਈਨਲ ਕਰੋ